ਹਾਂਜੀ, ਤੇ ਕੀ ਹਾਲ ਚਾਲ ਦੋਸਤੋ? ਤੇ ਅੱਜ ਅਸੀਂ ਅਬੂ ਧਾਬੀ ਵਿੱਚ ਜਿਹੜਾ ਮੰਦਿਰ ਬਣਿਆ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਨਵਾਂ ਮੰਦਿਰ ਬਣਿਆ ਵਾ, ਬਹੁਤ ਹੀ ਸ਼ਾਨਦਾਰ। ਤੇ ਉਹਨੂੰ ਦੇਖਣ ਜਾ ਰਹੇ ਹਾਂ ਅੱਜ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਸਾਰਾ ਮੰਦਿਰ ਦਿਖਾਉਂਦੇ ਆ। ਤੇ ਮੰਦਿਰ ਸਾਡੇ ਤੋਂ ਇਸ ਟਾਈਮ ਘੱਟੋ ਘੱਟ 4-5 ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ ਹੈ। ਤੇ ਤੁਹਾਨੂੰ ਸਾਰਾ ਮੰਦਿਰ ਦਿਖਾਉਂਦੇ ਆ। ਤੇ ਮੰਦਿਰ ਨੂੰ ਜਾਂਦੇ ਆ ਇੱਧਰ ਦੇ ਰੋਡ ਦੁਬਈ ਦੇ, ਦੁਬਈ ਦੀਆਂ ਸੜਕਾਂ, ਦੁਬਈ ਦੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਨਵਾਂ ਨਵਾਂ ਚੈਨਲ ਬਣਾਇਆ ਵਾ। ਤੁਹਾਨੂੰ ਦਿਖਾਉਂਦੇ ਆ ਸਾਰਾ ਮੰਦਿਰ ਤੱਕ ਜਾਂਦੇ ਦਾ ਸਾਰਾ ਰੋਡ, ਸਾਰੇ ਦੁਬਈ ਦਾ ਸ਼ਹਿਰ। ਵੀਡੀਓ ਵਿੱਚ ਬਣੇ ਰਹੋ। ਇੱਥੋਂ 2 ਕਿਲੋਮੀਟਰ ਦੀ ਦੂਰੀ ਰਹਿ ਗਈ ਆ ਮੰਦਿਰ ਦੀ। ਤੇ ਅਸੀਂ ਪਹੁੰਚਣ ਲੱਗੇ ਆ। ਤੁਹਾਨੂੰ ਮੰਦਿਰ ਸਾਹਿਬ ਦਿਖਾਉਂਦੇ ਆ, ਅੰਦਰ ਵਿਊ ਦਿਖਾਵਾਂਗੇ। ਬਹੁਤ ਹੀ ਸ਼ਾਨਦਾਰ ਮੰਦਿਰ ਬਣਾਇਆ ਹੈ ਸਾਡੇ ਮੋਦੀ ਜੀ, ਅਕਸ਼ੇ ਕੁਮਾਰ ਇਸ ਮੰਦਿਰ ਦੇ ਵਿੱਚੋਂ ਹੋ ਕੇ ਗਏ ਨੇ ਮੱਥਾ ਟੇਕ ਕੇ। ਸਾਹਮਣੇ ਤੁਸੀਂ ਦੇਖੋ, ਤੁਹਾਨੂੰ ਮੰਦਿਰ ਸਾਹਮਣੇ ਆ ਰਿਹਾ, ਮੈਂ ਜ਼ੂਮ ਹੋਰ ਕਰਦਾ ਵਾਂ। ਮੰਦਿਰ ਦਾ ਵਿਊ, ਮੰਦਿਰ ਦਾ ਉਹ ਸਾਹਮਣੇ ਦੇਖੋ। ਬਸ ਸਾਡੇ ਤੋਂ 1 ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ। ਅਸੀਂ ਅੱਗੋਂ ਦਵਰ ਘੁੰਮ ਕੇ ਤੇ ਯੂ ਟਰਨ ਕਰਕੇ ਤੇ ਮੰਦਿਰ ਵਿੱਚ ਆ ਜਾਣਾ। ਵੇਖਿਆ ਸੀ ਹੁਣ ਤੱਕ ਮੋਬਾਈਲ ਦੇ ਵਿੱਚ ਵੀਡੀਓ ਵੇਖੀ ਸੀ, ਅੱਜ ਅੱਖੀਂ ਵੇਖ ਲਿਆ। ਬੜਾ ਸ਼ਾਨਦਾਰ ਨਜ਼ਾਰਾ ਹੈ, ਬਹੁਤ ਹੀ ਵਧੀਆ। ਹੋਰ ਵੀ ਕੰਮ ਚੱਲਣ ਡਿਆ ਲਾਗੇ ਲਾਗੇ। ਤੇ ਮੰਦਿਰ ਤੋਂ ਯੂ ਟਰਨ ਕਰਨ ਤੋਂ ਪਹਿਲਾਂ ਦਵਰ ਆ, ਦਵਰ ਤੋਂ ਤੁਸੀਂ ਯੂ ਟਰਨ ਕਰਨਾ ਵਾ। ਬਹੁਤ ਸੋਹਣਾ ਦਵਰ ਆ, ਬੜੇ ਫੁੱਲ ਬਗੀਚੇ ਲਾਏ ਹੋਏ ਨੇ। ਇੱਥੋਂ ਤੁਸੀਂ ਅਲ ਤਰੀਫ ਰੋਡ ਵਾਲਾ ਫੜਨੀ ਸੜਕ। ਉਹ ਸਾਹਮਣੇ ਮੰਦਿਰ ਆ। ਮੰਦਿਰ ਆ। ਮੈਂ ਪਹਿਲੀ ਵਾਰੀ ਵਿਜ਼ਿਟ ਕਰਦਾ ਪਿਆ। ਜੀ, ਦੇਖੋ ਕਿੰਨੀਆਂ ਟੂਰਿਸਟ ਬੱਸਾਂ ਆਈਆਂ ਦੁਬਈ ਤੋਂ, ਫਜੀਰੇ ਤੋਂ। ਬਹੁਤ ਦੁਨੀਆ ਆਉਂਦੀ ਹੈ ਮੱਥਾ ਟੇਕਣ, ਦਰਸ਼ਨ ਕਰਨ। ਤੇ ਸਾਨੂੰ ਪਤਾ ਨਹੀਂ ਸੀ, ਪਹਿਲੀ ਵਾਰੀ ਆਏ ਹਾਂ ਤੇ ਪਹਿਲਾਂ ਉੱਥੋਂ ਸਭ ਤੋਂ ਪਹਿਲਾਂ ਟਿਕਟ ਲੈਣੀ ਪੈਣੀ। ਟਿਕਟ ਲੈ ਕੇ ਤੇ ਫਿਰ ਅੰਦਰ ਐਂਟਰੀ ਹੋਣ ਦਿੰਦੇ ਆ ਉਹ। ਤੇ ਹੁਣ ਅਸੀਂ ਉਹ ਸਾਹਮਣੇ ਚੱਲੇ ਆ। ਉਹ ਜਿਹੜਾ ਤੰਬੂ ਲੱਗਾ ਨਾ, ਉੱਥੋਂ ਲੈਣ ਲੱਗੇ ਟਿਕਟ। ਟਿਕਟ ਬਿਲਕੁਲ ਫ੍ਰੀ ਹੈਗੀ ਆ। ਟਿਕਟ ਲੈ ਕੇ ਤੇ ਫੇਰ ਆਪਾਂ ਐਂਟਰੀ ਕਰ ਸਕਦੇ ਆਂ। ਦੋਸਤੋ, ਇੱਥੋਂ ਤੁਸੀਂ ਰਜਿਸਟਰ ਕਰਨਾ ਆਪਣੇ ਆਪ ਨੂੰ ਆਈਡੀ ਦੇ ਕੇ ਜਾਂ ਵਿਜ਼ਿਟ ਵੀਜ਼ਾ ਜੋ ਵੀ ਆ। ਤੇ ਮੈਂ ਤੇ ਆਪ ਅਜੇ ਪਹਿਲੀ ਦਫਾ ਆਇਆ ਵਾਂ ਤੇ ਮੈਂ ਤੁਹਾਨੂੰ ਦੱਸਣਾ ਅੰਦਰ ਜਾ ਕੇ ਕਿਸ ਤਰ੍ਹਾਂ ਹੁੰਦਾ ਵਾ। ਇੱਥੋਂ ਰਜਿਸਟਰ ਕਰਾ ਕੇ ਉਸ ਤੋਂ ਬਾਅਦ ਸਾਨੂੰ ਉਹ ਮੰਦਰ ਵੱਲ ਨੂੰ ਜਾਣ ਦੇਣਾ, ਐਂਟਰੀ ਕਰਨ ਦਿੰਦੇ ਆ। ਤੇ ਵੇਖੋ, ਬਹੁਤ ਜਣੇ ਆਏ ਨੇ ਟੂਰਿਸਟ, ਬੱਸਾਂ ਵੀ ਆਈਆਂ ਤੇ ਤਿੰਨ ਚਾਰ ਬੱਸਾਂ ਆਈਆਂ ਦੁਬਈ ਤੋਂ ਤੇ ਹੋਰ ਵੀ ਬਹੁਤ ਜਣੇ ਆਏ ਨੇ ਮੰਦਰ ਦੇ ਦਰਸ਼ਨ ਕਰਨ। ਤੇ ਅਸੀਂ ਹੁਣ ਹੁੰਦੇ ਆਂ ਐਂਟਰ ਤੇ ਤੁਹਾਨੂੰ ਦੱਸਦੇ ਆਂ ਅੰਦਰ ਕਿਸ ਤਰ੍ਹਾਂ ਦਾ ਸਿਸਟਮ ਹੈ ਪਰਚੀ ਲੈਣ ਦਾ, ਟੋਕਨ ਲੈਣ ਦਾ। ਇਸ ਤਰ੍ਹਾਂ ਦਾ ਇਹ ਆਪਣਾ QR code ਦਿੰਦੇ ਆ, ਇਹਦੇ ਵਿੱਚ ਐਂਟਰ ਕਰਕੇ ਤੇ ਤੁਸੀਂ ਟਿਕਟ ਲੈ ਸਕਦੇ ਹੋ ਆਨਲਾਈਨ। ਤੇ ਅਸੀਂ ਐਂਟਰੀ ਕਰ ਲਈ ਆ, ਟਿਕਟ ਅਸੀਂ ਲੈ ਲਈ ਆ ਆਨਲਾਈਨ ਤੇ ਹੁਣ ਅਸੀਂ ਬਾਹਰ ਚੱਲ ਲੱਗੇ। ਬਸ ਇੰਨਾ ਕੁ ਕੰਮ ਆ, 2-3 ਮਿੰਟ ਦਾ ਕੰਮ ਆ, ਉਸ ਤੋਂ ਬਾਅਦ ਤੁਸੀਂ ਇੱਦਾਂ ਬਾਹਰ ਆ ਜਾਣਾ। ਆ ਜਾ, ਆ ਜਾ। ਤੇ 2-3 ਮਿੰਟ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਟਿਕਟ ਹੈ ਉਹਦੀ ਅਪਰੂਵਲ ਆ ਜਾਣੀ ਆ। ਤੁਹਾਡੇ ਜਿਹੜਾ ਤੁਸੀਂ ਸੌਫਟਵੇਅਰ ਡਾਊਨਲੋਡ ਕਰਨਾ ਨਾ ਮੰਦਰ ਦਾ, ਸੌਫਟਵੇਅਰ ਡਾਊਨਲੋਡ ਕਰਨਾ ਪੈਣਾ ਪਹਿਲਾਂ, ਉਹਦੇ ਵਿੱਚ ਜਾ ਕੇ ਡਿਟੇਲ ਸਾਰੀ ਭਰ ਕੇ ਤੇ 2-3 ਮਿੰਟ ਦੇ ਵਿੱਚ ਤੁਹਾਨੂੰ ਆ ਜਾਣਾ ਵਾ, ਅਪਰੂਵਲ ਆ ਜਾਣੀ। ਡਿਟੇਲ ਕੀ ਭਰਨੀ ਪੈਂਦੀ ਆ? ਆਪਣਾ ਪਾਸਪੋਰਟ ਨੰਬਰ ਭਰ ਲਓ, ਆਪਣਾ ਨੈਸ਼ਨੈਲਿਟੀ ਭਰਨੀ ਆ, ਡੇਟ ਆਫ ਬਰਥ ਭਰਨੀ ਆ ਤੇ ਈਮੇਲ ਭਰਨੀ ਆ ਬਸ। ਤੇ ਜਿੰਨੇ ਫੈਮਿਲੀ ਮੈਂਬਰ ਆ ਤੇ ਉਹਨਾਂ ਦੀ ਡਿਟੇਲ ਭਰਨੀ ਆ ਤੇ ਤੁਹਾਨੂੰ ਅਪਰੂਵਲ ਮਿਲਣੀ। ਤੇ ਹੁਣ ਤੁਹਾਨੂੰ ਅੰਦਰ ਜਾ ਕੇ ਬਾਕੀ ਦਿਖਾਉਂਦੇ ਆਂ। ਚੈਕਿੰਗ ਸਾਡੀ ਹੋ ਗਈ, ਜਿਸ ਤਰ੍ਹਾਂ ਏਅਰਪੋਰਟ ਤੇ ਹੁੰਦੀ ਆ ਨਾ, ਸੇਮ ਉਸ ਤਰ੍ਹਾਂ ਚੈਕਿੰਗ ਹੁੰਦੀ ਆ। ਮੋਬਾਈਲ ਰੱਖ ਕੇ, ਪਰਸ ਰੱਖ ਕੇ ਵੱਖਰੇ ਥਾਂ, ਚੈਕਿੰਗ ਸਕੈਨ ਕਰਕੇ ਉਸ ਤੋਂ ਬਾਅਦ ਐਂਟਰੀ ਕਰਨ ਦਿੰਦੇ ਆ ਮੰਦਰ ਦੀ। ਤੇ ਦਿਖਾਉਂਦੇ ਆ ਤੁਹਾਨੂੰ ਲਾਗੇ ਜਾ ਕੇ। ਰੂਲ ਬਹੁਤ ਸਖਤ ਨੇ, ਵਧੀਆ ਨੇ, ਚੰਗੀ ਗੱਲ ਆ, ਬਹੁਤ ਅੱਛੀ ਬਾਤ ਹੈ। ਆ ਜਾਓ, ਆ ਜਾਓ, ਕਰੋ, ਕਰੋ। ਆ ਜਾਓ। ਬਹੁਤ ਹੀ ਸ਼ਾਨਦਾਰ ਮੰਦਰ ਬਣਾਇਆ ਹੈ, ਬਹੁਤ ਹੀ ਜ਼ਿਆਦਾ ਸ਼ਾਨਦਾਰ, ਬਹੁਤ ਤਗੜਾ, ਬਹੁਤ ਹੀ ਤਗੜਾ ਮੰਦਰ ਹੈ। ਬਹੁਤ ਜਗ੍ਹਾ ਘੇਰੀ, ਪਾਰਕਿੰਗ ਦੀ ਵੱਖਰੀ ਜਗ੍ਹਾ, ਹਰ ਇੱਕ ਬੱਸਾਂ ਦੀ, ਗੱਡੀਆਂ ਦੀ, ਛੋਟੀ ਤੋਂ ਲਾ ਕੇ ਵੱਡੀ ਤੱਕ। ਜਿੰਨਾ ਸੁਣਿਆ ਸੀ ਨਾ, ਉਸ ਤੋਂ ਵੱਧ ਨਿਕਲਿਆ। ਤੁਹਾਨੂੰ ਸਮਝ ਨਾ ਆਈ ਹੋਏ।
ਹਾਂ,
ਫਰੈਸ਼ ਛੱਡ ਦੇਣਾ ਜਾਂ ਖਰਾਬ ਨਹੀਂ।
ਨਹੀਂ ਤੁਰ ਰਿਹਾ ਅੱਜ, ਵਧੀਆ, ਬਹੁਤ ਵਧੀਆ ਬਣਿਆ ਨਾ। ਨਵੀਂ ਨਵੀਂ ਚੀਜ਼ਾਂ ਵਾ ਤੇ ਭਾਈ ਜਿੰਨਾ ਮਰਜ਼ੀ ਤੁਰ ਲਏ, ਸਾਨੂੰ ਪਤਾ ਨਹੀਂ ਲੱਗਦਾ। ਹਾਂ, ਮੰਦਰ ਦੀ ਟੱਲੀਆਂ ਵੀ ਡਈਆਂ ਵਾ ਕਰਨ। ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਮੰਦਰ।
ਰਾਜਾ, ਉਹ ਵੇਖ ਪਾਣੀ, ਉਹ ਪਾਣੀ, ਉਹ
ਹਾਂ,
ਪਾਣੀ ਮਾਰਨਾ ਨਾ, ਪਾਣੀ ਮਾਰਨਗੇ। ਉੱਥੇ ਵੀ ਕਰੋ, ਇੱਥੇ ਵੀ ਪਾਈ।
ਵਾਹ ਵਾਹ, ਕੀ ਬਾਤ।
ਕਿਤੇ ਉਹ ਖਲੋਤੇ ਅੰਕਲ ਉਹ।
ਹਾਂ, ਬਹੁਤ ਹੀ ਜ਼ਿਆਦਾ,
ਮੈਂ ਕਹਿੰਦੀ ਨਾਲ ਹੀ ਫੋਨ ਕਰਕੇ ਵੀਡੀਓ ਕਾਲ ਕਰਾਓ ਚਾਵਲ।
ਬਹੁਤ ਹੀ ਜ਼ਿਆਦਾ ਸਫਾਈ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਆ ਹਰ ਥਾਂ, ਇੰਨਾ ਕਲੀਨ ਸਵਿਮਿੰਗ ਪੂਲ ਬਣਾਏ ਨੇ ਵਿੱਚ ਹੀ। ਤੇ ਹੁਣ ਅਸੀਂ ਟੌਪ ਤੇ ਆ ਗਏ ਹਾਂ ਮੰਦਿਰ ਦੇ ਮੱਥਾ ਟੇਕਣ ਵਾਸਤੇ।
ਪਾਣੀ ਆ ਜਾ ਤਾਂ
ਅੰਦਰ ਅਸੀਂ ਮੰਦਰ ਮੱਥਾ ਟੇਕ ਆਏ ਹਾਂ। ਸ਼੍ਰੀ ਰਾਮ, ਸ਼ਿਵ ਜੀ, ਸੀਤਾ ਜੀ, ਮਾਤਾ ਹਨੂੰਮਾਨ ਜੀ, ਸਾਰਿਆਂ ਦੀ ਮਤਲਬ ਮੂਰਤੀਆਂ ਬਣੀਆਂ। ਵੀਡੀਓ ਅਲਾਊਡ ਨਹੀਂ ਕਰਦੇ, ਫੋਟੋ ਅਲਾਊਡ ਨਹੀਂ ਕਰਦੇ ਅੰਦਰ ਖਿੱਚਣੀ। ਤੇ ਹੁਣ ਆਪਾਂ ਪਰਿਕਰਮਾ ਕਰਨ ਲੱਗੇ ਹਾਂ।
ਕੀ ਹੋ ਗਿਆ ਵਾ? ਥੱਕ ਗਿਆ ਪਾਪਾ?
ਆ ਜਾਓ, ਹੁਣ ਆਪਾਂ ਮੰਦਿਰ ਦੀ ਪਰਿਕਰਮਾ ਕਰਨ ਲੱਗੇ ਹਾਂ। ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਡਿਜ਼ਾਈਨ ਵਿੱਚ ਮੂਰਤੀਆਂ ਬਣਾਈਆਂ ਨੇ। ਦੇਖੋ,
ਇਹ ਦੇਖੋ ਨਾ ਕਿੰਨੀਆਂ ਸੋਹਣੀਆਂ ਥੱਲੇ ਥੱਲੇ ਵੇਖੋ।
ਆਹ ਦੇਖੋ, ਥੱਲੇੋਂ ਲੈ ਕੇ ਤਾਂ ਤੱਕ ਸਭ ਮੂਰਤੀਆਂ ਬਣੀਆਂ, ਪਤਾ ਨਹੀਂ ਕਿਸ ਤਰ੍ਹਾਂ ਬਣਾਈਆਂ ਵਾ। ਚਲੋ ਦੇਖ
ਇੱਧਰ ਆ ਜਾਓ, ਇੱਧਰ ਪਿੱਛੇ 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 ਪਿੱਛੇ।
ਆ ਜਾ ਇੱਧਰ, ਕੋਈ ਨਹੀਂ ਬੱਚੇ
ਜਾਓਗੇ ਪਿੱਛੇ। ਬੰਦ ਕਰ ਲਓ, ਫਿਰ ਬਣਾ ਲਓ ਤੂੰ ਭਾਵੇਂ ਬੱਕਰੀ ਵੇਖਿਆ ਨੀ ਉਹ ਖੁਸ਼ੀ। ਬੰਦ ਕਰ ਲਓ ਇੱਕ ਵਾਰੀ।
ਨਾ। ਪਰਿਕਰਮਾ ਹੋਣ ਦੇ, ਪਰਿਕਰਮਾ ਸਾਰੇ ਪੂਰੀ।
ਉੱਧਰ ਕੀ ਪਤਾ ਸੀ ਉੱਥੇ ਕਿ ਨਹੀਂ ਸੀ, ਪਰ ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਈਦਾ ਆ।
ਆ ਜਾ ਇੱਧਰ, ਨਹੀਂ ਜਾਣਾ।
ਮੂਰਤੀਆਂ ਵੇਖੋ।
ਹਾਂ, ਦੇਖੋ ਇੰਨੀਆਂ ਮੂਰਤੀਆਂ, ਕਾਫੀ ਟਾਈਮ ਹੋ ਗਿਆ ਹੋਣਾ ਇਹਨੂੰ ਬਣਦਿਆਂ ਨਾ।
ਥੱਲੇ ਵੀ ਨਹੀਂ ਜਾਂਦੀ ਨਹੀਂ ਇੱਧਰ ਦਾ
ਥੱਲੇ ਦਾ ਵੀ ਦੇਖ।
ਉਹ ਪਾਇਆ ਹੀ ਜ਼ਿਆਦਾ। ਇੱਧਰ ਆ ਜਾਓ।
ਦੇਖ ਆਹ ਮੰਦਰ ਬਾਂਸਰੀ ਵਜਾਉਣ ਡਿਆ ਬਾਬਾ। ਹੈ ਹੀ ਉਚਾਈ ਤੇ, ਤੇ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਪਈ।
ਇਹ ਨਾ ਪਤਾ ਕਿੱਥੇ ਜਾਵਾਂ ਨਾ ਉੱਪਰ।
ਨਾ ਨੂੰ ਕਰਨ ਤੋਂ ਇੱਧਰ ਥੱਲੇ ਆਵੇ, ਸ਼ੀਸ਼ਾ ਲੱਗਾ, ਇੱਕ ਤੇ ਨਹੀਂ ਜਾ ਸਕਦਾ।
ਲਾਓ ਇੱਧਰ ਇੱਧਰ ਆਓ, ਇਹ ਪਤਾ ਨਾ ਫੋਟੋ ਲੈਂਦੀ
ਤੇ ਅਸੀਂ ਫੋਟੋ ਇੱਕ ਤੁਹਾਡੀ ਲੈ ਲਈ ਹੈ ਨਾ ਇਹਦਾ ਮੰਦਰ ਸਾਹਮਣੇ ਹਨਾ।
ਨਹੀਂ ਕੋਈ ਫੜਦਾ ਨਾ ਫੋਟੋ।
ਕੋਈ ਨਹੀਂ,
ਉਹ ਡਿੱਗ ਜਾ ਕੇ ਨਾਲ ਹੀ ਲੱਭਣਾ ਹੁੰਦਾ। ਨਾਲ ਹੀ ਦੱਸਣਾ ਉਹ ਬਹੁਤ ਕਰਦੇ।
ਪੈਰ ਤੇ ਨਹੀਂ ਜ਼ਿਆਦਾ ਭੱਜਾ। ਹਰ ਇੱਕ ਮੂਰਤੀਆਂ ਨਾ ਪੁਰਾਣੇ, ਜਿੱਦਾਂ ਪੁਰਾਣੇ ਜ਼ਮਾਨੇ ਦੀਆਂ ਬਣਾਈਆਂ। ਹੁਣ ਅਸੀਂ ਪਰਿਕਰਮਾ ਕਰ ਲਈ ਆ, ਪਰਿਕਰਮਾ ਤੋਂ ਹੁਣ ਅਸੀਂ ਜਾਂਦੇ ਹਾਂ ਨੀਚੇ। ਫਸਟ ਫਲੋਰ ਤੇ ਇੱਕ ਹੋਰ ਮੰਦਿਰ ਆ, ਉਹ ਵੀ ਦੇਖਦੇ ਹਾਂ ਧਿਆਨ ਨਾਲ ਇੱਥੋਂ।
ਉੱਧਰ ਤਾਂ ਦਿਖਾਓ, ਉਧਰ ਨੂੰ ਜਾ ਕੇ ਉਧਰ ਨੂੰ ਉਧਰ ਥੱਲੇ ਨੂੰ ਕਰੋ।
ਹਾਂ ਮੰਮਾ ਕੋ ਆ
ਥੱਲੇ ਨੂੰ ਵਿਖਾਇਆ ਕਰੋ ਨਾ, ਥੱਲੇ ਨੂੰ, ਉੱਤੇ ਹੀ ਹੈ।
ਇੱਧਰ ਰੱਖਣ ਦੇ ਨਾ। ਇੱਕ ਹੋਰ ਮੰਦਿਰ ਹੈ ਇਸ ਤਰ੍ਹਾਂ।
ਹੈਂ? ਕੀ? ਉਹ ਅੰਕਲ ਖਲੋਤੇ ਨੇ, ਕੀ ਕਰਨਾ?
ਸਭ ਮੂਰਤੀਆਂ ਸ਼੍ਰੀ ਰਾਮ, ਹਨੂਮਾਨ, ਰਾਧਾ ਕ੍ਰਿਸ਼ਨਾ, ਲਕਸ਼ਮਣ, ਸਾਰਿਆਂ ਦੀ ਮੂਰਤੀਆਂ ਬਣੀਆਂ ਹੋਈਆਂ।
ਹਾਏ, ਅੱਛਾ, ਕਿੱਥੇ ਵੇਖਣਾ ਫੋਨ? ਪਾਣੀ ਹੋ ਗਿਆ ਨਾ ਆਵਾ ਜੀ।
ਹਾਂ। ਹਾਂ, ਲਾ ਲਾ। ਪਰ ਬਾਂਹ ਫੜ ਕੇ।
ਆਹੋ, ਕੱਲਾ ਸੀ। ਛੇਤੀ ਉਂਗਲ ਲਾ।
ਲਾ ਹੁਣ ਹੱਥ। ਨਾਲੇ ਡਰਦਾ ਵਾ।
ਹਾਂ, ਥੋੜੀ ਨਾ ਫੇਰ ਆ ਥੋੜੀ ਨਾ ਸੁੱਟਣ ਦੇ
ਲਾਉਣਾ ਨਹੀਂ ਤਾਜ ਹੱਥ।
ਆਪ ਤਾਂ ਵਿੱਚ ਜਾਂਦੇ ਨਾ ਕਰ।
ਚਲ ਆ ਜਾ ਫਿਰ।
ਨਹੀਂ, ਫਿਰ ਕੱਲੇ ਨੂੰ ਨਹੀਂ। ਉਹ ਵੀ ਖੜੇ ਅੱਗੇ।
ਬਹੁਤ ਹੀ ਵਧੀਆ, ਕਮਾਲ ਦੀ। ਅਸੀਂ ਮੁੰਡੇ ਨੂੰ ਲਿਆਤੀ ਕੁਲਫੀ, ਕਹਿੰਦਾ ਕੁਲਫੀ ਖਾਣੀ ਹੈ। ਤਾਂ ਦਿਖਾਈ ਕੁਲਫੀ ਕਿਹੜੀ ਆ। ਹਾਂ, ਖਾ ਲਾ। ਤੇ ਨਾਲ ਹੀ ਤੁਹਾਨੂੰ ਇੱਥੇ ਖਾਣ ਲਈ ਸਭ ਕੁਝ ਮਿਲੇਗਾ। ਥੋੜਾ ਮਹਿੰਗਾ ਵਾ, ਜਿਸ ਤਰ੍ਹਾਂ ਏਅਰਪੋਰਟ ਤੇ ਉਸ ਤਰ੍ਹਾਂ ਵਾ। ਬਾਕੀ ਠੀਕ ਹੈ, ਵਧੀਆ ਸਾਫ਼ ਹੈ ਖਾਣਾ। ਦੋਸਤੋ, ਇਹ ਸਾਰੀ ਵੀਡੀਓ ਬਣਾਈ ਸੀ ਮੰਦਿਰ ਦੀ ਤੇ ਤੁਹਾਨੂੰ ਸਾਰਾ ਮੰਦਿਰ ਦਿਖਾਇਆ ਵਾ, ਸਭ ਦਿਖਾਇਆ ਮੰਦਿਰ। ਤੇ ਬਾਕੀ ਹੁਣ ਤੁਸੀਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਸਾਡਾ ਨਵਾਂ ਨਵਾਂ ਚੈਨਲ ਆ ਤੇ ਹੋਰ ਵੀਡੀਓ ਅਪਲੋਡ ਕਰਾਂਗੇ। ਤੇ ਠੀਕ ਹੈ ਜੀ, ਓਕੇ, ਗੁੱਡ ਬਾਏ।